ਪਰ ਜਦੋਂ ਉਗਰਾਹਾਂ ਸਾਹਿਬ ਨਾਲ ਗੱਲ ਹੋਈ ਆ, ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ ਯਾਰ, ਆਪਾਂ ਮੀਟਿੰਗ ਅਗਲੇ ਦਿਨ ਕਰਾਂਗੇ, ਇੱਥੇ ਭੇਜੋ ਪਹਿਲਾਂ, ਇੱਥੇ ਲੋੜ ਬਣਦੀ ਆਪਣੀ ਕਿ ਸਰਕਾਰ ਨੇ ਇਸ ਤਰੀਕੇ ਨਾਲ ਜਿਹੜੀ ਜਿਸ ਤਰੀਕੇ ਨਾਲ ਲਾਠੀ ਚਾਰਜ ਕੀਤਾ ਕਿ ਇਸ ਤਰੀਕੇ ਨਾਲ ਕੁੱਟ ਕੇ ਇਹਨਾਂ ਮੁਲਾਜ਼ਮਾਂ ਨੂੰ ਦਬਾ ਦਿਆਂਗੇ, ਜੇਲ੍ਹਾਂ 'ਚ ਬੰਦ ਕਰ ਦਿਆਂਗੇ, ਪਰਚੇ ਦਰਜ ਕਰ ਦਿਆਂਗੇ। ਇਸ ਕਰਕੇ ਇੱਥੋਂ ਦੀ ਇੰਟੈਲੀਜੈਂਸ ਨੂੰ ਕਹਿਣਾ ਚਾਹੁੰਦੇ ਆ ਕਿ ਇਹ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਕਿ ਪੂਰੇ ਦੇਸ਼ ਦੇ ਲੋਕ ਨੇ ਜਿਹੜੇ, ਪੂਰੇ ਪੰਜਾਬ ਦੇ ਲੋਕ ਇਹਨਾਂ ਦੀ ਪਿੱਠ ਤੇ ਨੇ। ਅਸੀਂ ਫੈਸਲਾ ਕੀਤਾ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਕਿ ਭਰਾਵੋ, ਜਿੰਨੀ ਦੇਰ ਸੰਘਰਸ਼ ਕਰੋਗੇ, ਡਟ ਕੇ ਸਪੋਰਟ ਕਰਾਂਗੇ, ਡਟ ਕੇ। ਇਸ ਕਰਕੇ ਇੱਥੋਂ ਦਾ ਪ੍ਰਸ਼ਾਸਨ ਆ ਜਿਹੜਾ, ਜਿਹੜੀ ਕਿਵੇਂ ਇਹਨਾਂ ਮੁਲਾਜ਼ਮਾਂ ਨੂੰ ਕੁੱਟ ਰਿਹਾ। ਇੱਕ ਐਸਐਚਓ ਦੀ ਵੀਡੀਓ ਦੇਖੀ ਆ ਜਿਹੜੀ, ਉਹਦਾ ਹੰਕਾਰ ਆ, ਡੁੱਲ ਡੁੱਲ ਪੈਂਦਾ, ਅਸੀਂ ਤਾਂ ਤਿਗੜੇ ਕਰਾਂਗੇ ਕਹਿੰਦਾ। ਇਸ ਕਰਕੇ ਕਹਿਣਾ ਚਾਹੁੰਦੇ ਆ ਭਰਾਵੋ, ਜਿਹੜੇ ਪੁਲਿਸ ਵਾਲੇ ਮੁਲਾਜ਼ਮ ਨੇ, ਠੀਕ ਆ, ਸਾਡੇ ਘਰਾਂ 'ਚ ਵੀ ਆ, ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਸਰਕਾਰੀ ਨਹੀਂ ਰਹਿਣਾ। ਇਹ ਕੰਪਨੀਆਂ ਆਉਣਗੀਆਂ, ਕੰਪਨੀਆਂ, ਜਿਵੇਂ ਈਸਟ ਇੰਡੀਆ ਕੰਪਨੀ ਜਦੋਂ ਆਈ, ਉਹਦੀ ਆਪਦੀ ਪੁਲਿਸ ਤੀ, ਆਪਦੀ ਫੌਜ ਤੀ ਉਹਦੀ। ਇਸ ਤਰੀਕੇ ਨਾਲ ਆਉਣ ਵਾਲੇ ਦਿਨਾਂ 'ਚ ਇਹਨਾਂ ਦੀਆਂ ਪੁਲਿਸ ਆਪਦੀ ਹੋਊਗੀ, ਇਹਨਾਂ ਕੰਪਨੀਆਂ ਦੀ ਫੌਜ ਆਪਦੀ ਹੋਊਗੀ। ਇਸ ਕਰਕੇ ਭਰਾਵੋ, ਇੱਥੇ ਜਿਹੜਾ ਤੁਸੀਂ ਸੰਘਰਸ਼ ਕਰ ਰਹੇ ਹੋ, ਅੱਜ ਤੁਹਾਡੀ ਮੀਟਿੰਗ ਆ, ਇਸ ਕਰਕੇ ਉਸ ਮੀਟਿੰਗ ਦੇ ਵਿੱਚ ਕੀ ਨਿਕਲਦਾ, ਜੇ ਨਿਕਲਣਾ ਨਹੀਂ ਹੈ ਸਾਡੇ ਹਿਸਾਬ ਨਾਲ ਕੁਛ। ਇਸ ਕਰਕੇ ਇਸ ਸੰਘਰਸ਼ ਨੂੰ ਹੋਰ ਮਜ਼ਬੂਤ ਕਰਨ ਦੇ ਲਈ, ਜਿਵੇਂ ਸਾਡਾ ਆਗੂ ਕਹਿ ਕੇ ਗਿਆ ਤੁਹਾਨੂੰ, ਪਿੰਡਾਂ ਸਾਡੀਆਂ ਭੈਣਾਂ ਨੇ ਜਿਹੜੀਆਂ, ਤੁਹਾਡੇ ਘਰ ਵਾਲੀਆਂ ਨੇ, ਸਾਡੀਆਂ ਮਾਵਾਂ ਬੈਠੀਆਂ ਨੇ, ਉਹਨਾਂ ਨੂੰ ਨਾਲ ਲੈ ਕੇ ਆਉਣਾ ਪਊਗਾ, ਨਹੀਂ ਇਹ ਲੜਾਈ ਨੇ ਜਿੱਤਿਆ ਨਹੀਂ ਜਾਣਾ। ਅਸੀਂ ਮੀਟਿੰਗ ਕਰਕੇ ਆਏ ਉਗਰਾਹਾਂ ਦੇ ਵਿੱਚ ਵੀ ਬਿਜਲੀ ਐਕਟ 2020 ਦੇ ਖਿਲਾਫ ਜਿਹੜੇ ਇਹਨਾਂ ਇੱਥੋਂ ਦੇ ਐਸਡੀਓ ਨੇ, ਸਬ ਡਿਵੀਜ਼ਨਾਂ ਨੇ ਜਿਹੜੀਆਂ, 8 ਤਰੀਕ ਨੂੰ ਉੱਥੇ ਵੱਡੀ ਪੱਧਰ ਦੇ ਉੱਤੇ ਇਕੱਠ ਕਰਾਂਗੇ। ਉਹ ਪਿੰਡਾਂ 'ਚ ਕਹਿਣਾ ਉਦੋਂ ਪਹਿਲਾਂ ਮੀਟਿੰਗਾਂ ਰੈਲੀਆਂ ਕਰਕੇ ਕਿ ਭਰਾਵੋ, ਬਿਜਲੀ ਬਿੱਲ 2025 ਆ ਅਸੀਂ ਇਕੱਲੇ ਰੱਦ ਨਹੀਂ ਕਰਾ ਸਕਦੇ। ਆ ਰੋਡਵੇਜ ਬੱਸਾਂ ਨੇ ਜਿਹੜੀਆਂ ਆ, ਜਿਹੜੇ ਭਰਾਵੋ ਤੁਹਾਡੀ ਲੜਾਈ ਆ, ਇਹ ਇਕੱਲਿਆਂ ਤੋਂ ਨਹੀਂ ਜਿੱਤੀ ਜਾਣੀ। ਪਿੰਡਾਂ 'ਚ ਕਹਿਣਾ ਪਊਗਾ ਸਾਡੀਆਂ ਭੈਣਾਂ ਨੂੰ ਕਿ ਜਿਹੜੀਆਂ ਤੁਸੀਂ ਅੱਡਿਆਂ 'ਚ ਖੜਦੀਆਂ ਹੋ ਕਿ ਬੱਸ ਆਊਗੀ, ਫ੍ਰੀ ਜਾਵਾਂਗੇ, ਆਧਾਰ ਕਾਰਡ 'ਚ ਜਾਵਾਂਗੇ। ਇਸ ਕਰਕੇ ਜਦੋਂ ਬੱਸਾਂ ਸਰਕਾਰੀ ਨਾ ਰਹੀਆਂ, ਇਹ ਜਿਹੜਾ ਫ੍ਰੀ ਸਫ਼ਰ ਖਤਮ ਹੋਊਗਾ। ਇਸ ਕਰਕੇ ਇਹੀ ਗੱਲ ਕਹਿਣੀ ਆ ਪਿੰਡਾਂ ਦੇ ਵਿੱਚ ਕਿ ਭਰਾਵੋ, ਬਿਜਲੀ ਨੇ ਆਉਣਾ ਨਹੀਂ ਹੈ, ਬਿਜਲੀ ਦੇ ਟਰਾਂਸਫਾਰਮਾਂ ਦੇ ਠੇਕੇ ਇੱਕ ਇੱਕ ਠੇਕੇਦਾਰ ਦੇ ਹੋਣਗੇ। ਇਸ ਕਰਕੇ ਵੱਡਾ ਮੱਕੜ ਜਾਲ ਉਹ ਲੈ ਕੇ ਆ ਰਹੇ ਨੇ। ਇਸ ਕਰਕੇ ਕੁੱਲ ਜਥੇਬੰਦੀਆਂ ਮੁਲਾਜ਼ਮਾਂ ਦੀਆਂ, ਬਿਜਲੀ ਬੋਰਡ ਵਾਲੀਆਂ ਜਥੇਬੰਦੀਆਂ 28 ਤਰੀਕ ਨੂੰ ਆਈਆਂ ਨਾ ਲੁਧਿਆਣੇ ਦੇ ਵਿੱਚ, ਸੰਯੁਕਤ ਕਿਸਾਨ ਮੋਰਚੇ ਨਾਲ ਮੀਟਿੰਗ ਹੋਈ ਆ। 4 ਤਰੀਕ ਨੂੰ ਮਜ਼ਦੂਰ ਜਥੇਬੰਦੀਆਂ ਨਾਲ ਮੀਟਿੰਗ ਹੋਣ ਜਾ ਰਹੀ ਆ। ਇਸ ਕਰਕੇ ਭਰਾਵੋ, ਜਦੋਂ ਕੁੱਲ ਲੋਕ ਸਾਡੀ ਜੋਟੀ ਪਊਗੀ ਮਜ਼ਦੂਰਾਂ ਦੀ, ਕਿਸਾਨਾਂ ਦੀ, ਮੁਲਾਜ਼ਮਾਂ ਦੀ। ਇਸ ਕਰਕੇ ਚੁੱਲ੍ਹੇ ਚੁੱਲ੍ਹੇ ਦੀ ਲੜਾਈ ਬਣਨ ਜਾ ਰਹੀ ਆ। ਇਸ ਕਰਕੇ ਕਹਿਣਾ ਚਾਹੁੰਦੇ ਆ ਕਿ ਤੁਹਾਡੀ ਸਪੋਰਟ ਤੇ ਨਹੀਂ ਆਏ, ਅਸੀਂ ਆਪਣੀ ਸਪੋਰਟ ਤੇ ਆਏ ਆ, ਆਪਦੇ ਆਪ ਨੂੰ ਮਜ਼ਬੂਤ ਕਰਨ ਦੇ ਲਈ ਆਏ ਆ। ਇਸੇ ਕਰਕੇ ਭਰਾਵੋ, ਬਹੁਤ ਲੰਮੇ ਸਮੇਂ ਦਾ ਪਤਾ ਇਸ ਗੱਲ ਦਾ ਕਿ ਹਮਲੇ ਤੇਜ਼ ਆਉਣਗੇ, ਹਮਲੇ ਵੱਡੇ ਆਉਣਗੇ। ਇਸੇ ਕਰਕੇ ਕਹਿ ਦਿੰਦੇ ਆ ਵੀ ਫਲਾਣੇ ਥਾਵੇਂ ਮੋਰਚਾ ਲੱਗਿਆ ਬਾਈ, ਫਲਾਣੇ ਮੁਲਾਜ਼ਮਾਂ ਦਾ ਮੋਰਚਾ ਲੱਗਿਆ, ਉੱਥੇ ਚਾਹ ਦਾ ਲੰਗਰ ਵੀ ਭੇਜਾਂਗੇ, ਜੇ ਟੈਂਟ ਦੀ ਲੋੜ ਪਈ ਉਹ ਵੀ ਭੇਜਾਂਗੇ। ਇਸੇ ਕਰਕੇ ਕਹਿੰਦੇ ਆ ਭਰਾਵੋ, ਇਸੇ ਕਰਕੇ ਕਿ ਵੱਡੀ ਗਿਣਤੀ 'ਚ ਆਉਣ ਵਾਲੇ ਦਿਨਾਂ 'ਚ ਪੋਲ ਨੂੰ ਮਜ਼ਬੂਤ ਕਰਨ ਦੀ ਲੋੜ ਆ। ਪਿੰਡਾਂ 'ਚ ਪੂਰੀ ਤਰ੍ਹਾਂ ਦੇ ਨਾਲ ਚੁੱਲ੍ਹੇ ਚੁੱਲ੍ਹੇ ਤੇ ਇਹ ਗੱਲ ਜੇ ਲੈ ਕੇ ਜਾਵਾਂਗੇ ਕਿ ਇਹਨਾਂ ਬੇਈਮਾਨਾਂ ਨੇ ਸਿੱਖਿਆ ਨੀਤੀ ਬਦਲਤੀ, ਇਹਨਾਂ ਬੇਈਮਾਨਾਂ ਨੇ ਆਹ ਯੂਨੀਵਰਸਿਟੀ ਦਾ ਸੰਘਰਸ਼ ਜਿਹੜੇ ਜਿੱਤ ਗਏ ਵਿਦਿਆਰਥੀ, ਉਹ ਭਰਾਵੋ, ਜਦੋਂ ਤੁਸੀਂ ਇੱਥੇ ਬਹਿ ਕੇ, ਅੱਡੇ 'ਚ ਬਹਿ ਕੇ ਉਹਨਾਂ ਦੇ ਹੱਕ 'ਚ ਨਾਅਰਾ ਮਾਰਦੇ ਹੋ, ਇਸ ਕਰਕੇ ਸਰਕਾਰ ਨੂੰ ਪਤਾ ਲੱਗਦਾ ਕਿ ਮਾਹੌਲ ਤਾਂ ਬਦਲੂਗਾ। ਇਸੇ ਕਰਕੇ ਕਹਿਣਾ ਚਾਹੁੰਦੇ ਆ ਭਰਾਵੋ, ਸਾਡੀਆਂ ਭੈਣਾਂ ਨੂੰ ਲੈ ਕੇ ਆਓ ਮੋਰਚਿਆਂ 'ਚ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੇ ਇਹੋ ਜਿਹੇ ਕਾਨੂੰਨ ਲੈ ਕੇ ਆ ਰਹੇ ਨੇ, ਜਿਹੜੇ ਸਾਡੇ ਪੜ੍ਹੇ ਲਿਖੇ ਬੱਚੇ ਨੇ, ਉਹਨਾਂ ਨੇ ਭਰਾਵੋ ਉਹਨਾਂ ਨੂੰ ਨੌਕਰੀਆਂ ਨਹੀਂ ਲੱਭਣੀਆਂ। ਅਸੀਂ ਤਾਂ ਆਹ ਮੰਗ ਕਰਦੇ ਨੇ ਪੀਆਰਟੀਸੀ ਦੇ ਮੁਲਾਜ਼ਮ ਕਿ ਸਾਡੀ ਠੇਕੇ ਵਾਲੀ ਤਾਂ ਰਹਿਣ ਦਿਓ, ਉਹ ਨਹੀਂ ਛੱਡਣੀ। ਉਹ ਲੈ ਕੇ ਆਏ ਨੇ ਭਰਾਵੋ, ਨਵੇਂ ਲੇਬਰ ਕੋਡ ਲੈ ਕੇ ਆਏ ਨੇ, ਨਵੇਂ ਲੇਬਰ ਕੋਡ। 44 ਕਾਨੂੰਨ ਨੇ ਜਿਹੜੇ ਲੇਬਰ ਦੇ, ਉਹ ਚਾਰ ਕੋਡਾਂ 'ਚ ਬਦਲ ਦਿੱਤੇ ਗਏ ਨੇ। ਇਸ ਕਰਕੇ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਮਜ਼ਬੂਤ ਹੋ, ਇਕੱਠੇ ਹੋ। ਇੱਥੋਂ ਦੇ ਪ੍ਰਸ਼ਾਸਨ ਨੂੰ, ਇੰਟੈਲੀਜੈਂਸ ਨੂੰ ਫੇਰ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਮੁਲਾਜ਼ਮਾਂ ਤੇ ਤਸ਼ੱਦਦ ਕਰਕੇ, ਇਸ ਤਰੀਕੇ ਨਾਲ ਕੁੱਟ ਕੇ ਦਬਾ ਦਿਆਂਗੇ ਪਰਚੇ ਦਰਜ ਕਰਕੇ, ਇਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਬਰਦਾਸ਼ਤ ਨਹੀਂ ਕਰਨਾ। ਭਰਾਵੋ, ਤੁਸੀਂ ਲੜਾਈ ਜਿੱਤ ਚੁੱਕੇ ਹੋ। ਜੇ ਇਹਨੂੰ ਪੂਰੀ ਤਰ੍ਹਾਂ ਦੇ ਨਾਲ ਇਸੇ ਤਰੀਕੇ ਦੇ ਨਾਲ ਜਾਬਤੇ 'ਚ ਰਹਿ ਕੇ ਇਹਨੂੰ ਲੜੋਗੇ ਆਉਣ ਵਾਲੇ ਦਿਨਾਂ 'ਚ। ਇਸ ਕਰਕੇ ਸਾਡੇ ਗੁਰੂਆਂ ਨੇ ਕਿਹਾ ਕਿ ਆਪਣੇ ਹੱਥੀਂ ਆਪਣਾ ਆਪੇ ਕਾਰਜ ਸਵਾਰਿਓ। ਉਹ ਭਰਾਵੋ, ਤਪੱਸਿਆ ਕਰਕੇ ਕਿ ਬਾਈ ਤਪੱਸਿਆ ਕਰ ਲਈਏ, ਕੋਈ ਗੱਲ ਨਹੀਂ, ਕੌਡਾ ਪੀਰ ਮੰਨ ਜੂਗਾ। ਉਹ ਤਪੱਸਿਆ ਕਰਕੇ ਉਹਨੇ ਨਹੀਂ ਮੰਨਣਾ। ਉਹਨੇ ਸੰਘਰਸ਼ ਦੇ ਖਾੜਿਆਂ ਦੇ ਵਿੱਚ ਜਦੋਂ ਅਸੀਂ ਮਜ਼ਬੂਤ ਹੋਵਾਂਗੇ, ਉਹਨਾਂ ਨੂੰ ਪਤਾ ਲੱਗੂਗਾ ਕਿ ਬਾਈ ਅੱਜ ਭੈਣਾਂ ਵੀ ਆ ਗਈਆਂ, ਅੱਜ ਦੂਜੀ ਜਥੇਬੰਦੀ ਵੀ ਆ ਗਈ, ਅੱਜ ਆਹ ਜਥੇਬੰਦੀਆਂ ਇਕੱਠੀਆਂ ਹੋ ਗਈਆਂ, ਅੱਜ ਟੀਚਰ ਵੀ ਆ ਗਏ। ਇਸ ਕਰਕੇ ਇਹ ਘੋਲਾਂ ਨੇ ਮਘਣਾ। ਇਸ ਕਰਕੇ ਭਰਾਵੋ ਤੁਹਾਨੂੰ ਅਪੀਲ ਆ ਕਿ ਆਪਣੀ ਜਥੇਬੰਦੀ ਨੂੰ ਵੀ ਮਜ਼ਬੂਤ ਕਰੋ ਤੇ ਦੂਜੀਆਂ ਜਥੇਬੰਦੀਆਂ ਨਾਲ ਸਾਂਝ ਬਣਾਓ, ਕਿਉਂਕਿ ਸਾਂਝ ਤੋਂ ਬਿਨਾਂ ਨੇ ਚੱਲਣਾ ਨਹੀਂ ਕੰਮ ਨੇ। ਉਹ ਵੱਡੀ ਪੱਧਰ ਤੇ ਮਾਰ ਲੈ ਕੇ ਆ ਰਹੇ ਨੇ, ਉਹ ਲੈ ਕੇ ਆ ਰਹੇ ਨੇ ਪੂਰੀ ਤਰ੍ਹਾਂ ਦੇ ਨਾਲ ਖੇਤੀ ਤੇ ਕਬਜ਼ਾ ਕਰਨ ਦੇ ਲਈ। ਉਹ ਸੀਡ ਬਿੱਲ ਲੈ ਆਂਦਾ ਉਹਨਾਂ ਨੇ। ਇਸ ਕਰਕੇ ਜਿਹੜਾ ਬਿਜਲੀ ਬਿੱਲ ਲੈ ਕੇ ਆਏ ਨੇ, ਇਹ ਬਿੱਲ ਦੀਆਂ ਭਰਾਵੋ ਪੂਰੀ ਤਰ੍ਹਾਂ ਦੇ ਨਾਲ ਇਹਨੇ ਕੋਈ ਨਹੀਂ ਛੱਡਣਾ। ਇਸ ਕਰਕੇ ਪੂਰੀ ਤਰ੍ਹਾਂ ਦੇ ਨਾਲ ਬਿਜਲੀ ਤੋਂ ਬਿਨਾਂ ਅਸੀਂ ਚੱਲ ਹੀ ਨਹੀਂ ਸਕਦੇ। ਇਸ ਕਰਕੇ ਸਾਨੂੰ ਅਮਲੀ ਬਣਾਤਾ ਇਹਨਾਂ ਨੇ, ਬਿਜਲੀ ਦਾ ਅਮਲੀ। ਇਸ ਕਰਕੇ ਤੁਹਾਨੂੰ ਕਹਿਣਾ ਚਾਹੁੰਦੇ ਆ ਕਿ ਪੀਆਰਟੀਸੀ ਦੇ ਮੁਲਾਜ਼ਮ ਭਰਾਵੋ, ਪੂਰੀ ਤਰ੍ਹਾਂ ਦੇ ਨਾਲ ਕਾਇਮ ਹੋ ਕੇ ਬੈਠੋ, ਅਸੀਂ ਤੁਹਾਡੀ ਪਿੱਠ ਤੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ।